ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ ਦਾ ਬੁਟੀਕ ਤੇ। ਉਮੀਦ ਹੈ ਤੁਸੀਂ ਵਧੀਆ ਹੋਗੇ, ਆਪਾਂ ਵੀ ਬਹੁਤ ਵਧੀਆ। ਤੇ ਅੱਜ ਆਪਾਂ ਬਹੁਤ ਹੀ Beautiful neck design ਬਣਾਵਾਂਗੇ ਤੇ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਾਂਗੀ ਨੈਕ ਬਣਾਉਣਾ, ਤੇ ਬਹੁਤ ਹੀ ਬਿਊਟੀਫੁਲ ਹੈ ਤੇ ਜਿੰਨਾ ਹੀ ਸੁੰਦਰ ਹੈ ਤੇ ਓਨਾ ਹੀ ਸੌਖਾ ਹੈ। ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਮੈਂ ਇੱਕ ਪੇਸਟਿੰਗ ਪੇਪਰ ਲਿਆ ਹੈ ਬੁਕਰਮ ਦਾ, ਤੇ ਇੱਕ ਮੈਂ ਲੈਸ ਲਈ ਹੈ ਤੇ ਕੱਪੜਾ, ਤੇ ਇੱਕ ਹੈ ਗਲੂ ਗਮ ਹੈ। ਇਹ ਕੱਪੜੇ ਨੂੰ ਮਤਲਬ ਜੋੜਦੀ ਹੈ, ਫੈਬਰਿਕ ਗਲੂ ਹੈ। ਠੀਕ ਹੈ ਜੀ। ਚਲੋ ਵੀਡੀਓ ਸਟਾਰਟ ਕਰਦੇ ਹਾਂ। ਤੇ ਆਹ ਦੇਖੋ, ਇਹਦੀ ਮੈਂ ਤੁਹਾਨੂੰ ਲੰਬਾਈ ਚੌੜਾਈ ਦੱਸਣੀ ਆ ਕਿ ਕਿੱਦਾਂ ਲਈ ਹੈ, ਕਿੰਨੀ ਲਈ ਹੈ। ਤੇ ਇਸ ਤਰ੍ਹਾਂ ਮੈਂ ਚੌਰਸ 'ਚ ਪੀਸ ਲਿਆ ਹੋਇਆ ਤੇ ਇਹਦੀ ਲੰਬਾਈ ਚੌੜਾਈ ਇਸ ਤਰ੍ਹਾਂ ਲੈ ਕੇ ਫਿਰ ਆਪਾਂ ਇਹਦੀ ਕਟਿੰਗ ਕਰਾਂਗੇ। ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਠੀਕ ਹੈ ਜੀ। ਤੇ ਇਹਦੀ ਦੇਖ ਸਕਦੇ ਤੁਸੀਂ ਲੰਬਾਈ ਦੀ ਤੇਰਾਂ ਇੰਚ ਲਈ ਆ ਤੇ ਚੌੜਾਈ ਮੈਂ ਇਹਦੀ ਦਸ ਇੰਚ ਲਈ ਆ। ਇਦਾਂ ਦਾ ਪੀਸ ਲੈ ਲੈਣਾ ਜਾਂ ਪੇਸਟਿੰਗ ਪੇਪਰ ਲੈ ਸਕਦੇ ਹੋ। ਮੇਰੇ ਕੋਲ ਹੈ ਬੁਕਰਮ ਦਾ ਪੀਸ। ਠੀਕ ਹੈ ਜੀ। ਇਹਨੂੰ ਆਪਾਂ ਕਰ ਲੈਣਾ ਫੋਲਡ। ਫੋਲਡ ਕਰਨ ਤੋਂ ਬਾਅਦ ਆਪਾਂ ਨੈਕ ਜਿਹੜਾ ਕਟਿੰਗ ਕਰਨਾ ਨਿਸ਼ਾਨੀ ਲਗਾਵਾਂਗੇ। ਠੀਕ ਹੈ ਜੀ। ਇਹਨੂੰ ਫੋਲਡ ਕਰਕੇ ਤੇ ਬੰਦ ਵਾਲਾ ਸਾਈਡ ਮੈਂ ਬੰਦ ਵਾਲੇ ਸਾਈਡ ਤੋਂ ਆਪਾਂ ਲਵਾਂਗੇ। ਤੇ ਆਹ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਮੈਂ ਇੱਥੋਂ ਲੰਬਾਈ, ਜਿੰਨਾ ਵੀ ਤੁਸੀਂ ਲੰਬਾਈ 'ਚ ਨੈਕ ਰੱਖਣਾ ਓਨਾ ਲੈ ਲੈਣਾ। ਇੱਥੋਂ ਮੈਂ ਲੈ ਰਹੀ ਹਾਂ ਸਾਢੇ ਛੇ ਇੰਚ ਲੰਬਾਈ 'ਚ, ਜਿੱਦਾਂ ਤੁਸੀਂ ਡੀਪ ਰੱਖਣਾ ਉਹਦੇ ਹਿਸਾਬ ਨਾਲ ਲੈ ਲੈਣਾ। ਮੈਂ ਸਾਢੇ ਛੇ ਲੈ ਰਹੀ ਹਾਂ। ਠੀਕ ਹੈ ਜੀ। ਇੱਥੇ ਸਾਢੇ ਛੇ ਲੈ ਲੈਣਾ ਤੇ ਸਾਢੇ ਛੇ ਲੈਣ ਤੋਂ ਬਾਅਦ ਇੱਥੋਂ ਚੌੜਾਈ 'ਚੋਂ ਮੈਂ ਢਾਈ ਇੰਚ ਲੈ ਰਹੀ ਹਾਂ। ਢਾਈ ਇੰਚ ਚੌੜਾਈ 'ਚ ਰੱਖਣਾ ਨੈਕ। ਉਹ ਤੋਂ ਬਾਅਦ ਆਪਾਂ ਇਦਾਂ ਬਾਕਸ ਬਣਾ ਲੈਣਾ, ਨੀਚੋਂ ਵੀ ਸਾਢੇ ਛੇ ਲੈ ਕੇ ਇੱਦਾਂ ਆਪਾਂ ਸਿੱਧੀ ਲਾਈਨ ਬਣਾ ਕੇ ਤੇ ਬਾਕਸ ਬਣਾ ਲੈਣਾ। ਠੀਕ ਹੈ ਜੀ। ਇੱਦਾਂ ਕਰਕੇ ਤੇ ਬਾਕਸ ਬਣ ਜਾਣਾ। ਬਾਕਸ ਬਣਾਉਣ ਤੋਂ ਬਾਅਦ ਆਪਾਂ ਕੀ ਕਰਨਾ, ਤੇ ਇਹਨੂੰ ਆਪਾਂ ਗੋਲਾਈ ਦੇ ਦੇਣੀ ਆ। ਠੀਕ ਹੈ, ਨੈਕ ਨੂੰ ਆਪਾਂ ਗੋਲਾਈ ਦੇ ਦਾਂਗੇ ਇੱਦਾਂ ਕਰਕੇ। ਠੀਕ ਹੈ ਜੀ। ਤੇ ਆਹ ਦੇਖੋ, ਦੇਖ ਸਕਦੇ ਤੁਸੀਂ, ਇੱਦਾਂ ਕਰਕੇ ਆਪਾਂ ਨੈਕ ਨੂੰ ਗੋਲਾਈ ਦੇ ਦੇਣੀ ਆ, ਯਾਨੀ ਕਿ ਗੋਲ ਨੈਕ ਇੱਥੋਂ ਕਰਾਂਗੇ। ਇਸ ਤੋਂ ਬਾਅਦ ਇੱਥੋਂ ਆਪਾਂ ਬੰਦ ਵਾਲੀ ਸਾਈਡ ਤੋਂ ਤਿੰਨ ਇੰਚ ਲਿਆ। ਤਿੰਨ ਇੰਚ ਲੈਣ ਤੋਂ ਬਾਅਦ ਤੇ ਇੱਕ ਪੁਆਇੰਟ ਦਾ, ਆਹ ਦੇਖੋ, ਲੰਬਾਈ ਚੋਂ ਤਿੰਨ ਇੰਚ ਲਿਆ, ਉਸ ਤੋਂ ਬਾਅਦ ਇੱਥੋਂ ਇੱਕ ਪੁਆਇੰਟ ਲੈਣਾ। ਆਹ ਇੱਕ ਪੁਆਇੰਟ ਦੀ ਸਪੇਸ ਦੇ ਕੇ ਇੱਦਾਂ ਆਪਾਂ ਇੱਕ ਸਿੱਧੀ ਲਾਈਨ ਬਣਾ ਦੇਣੀ ਹੈ। ਠੀਕ ਹੈ ਜੀ। ਦੇਖ ਸਕਦੇ ਹੋ, ਆਹ ਇੱਕ ਦੇ ਅੱਗੇ ਜਿਹੜਾ ਪੁਆਇੰਟ ਬਣਿਆ ਉਹ ਲੈਣਾ ਸਿਰਫ। ਇੱਦਾਂ ਕਰਕੇ ਤਿੰਨ ਇੰਚ ਲੈ ਕੇ ਨੀਚਿਓਂ ਤੇ ਇੱਕ ਪੁਆਇੰਟ ਲੈ ਕੇ ਇਹਦਾ ਵੀ ਆਪਾਂ ਇੱਦਾਂ ਬਾਕਸ ਜਿਹਾ ਬਣਾ ਲੈਣਾ ਛੋਟਾ ਜਿਹਾ। ਠੀਕ ਹੈ ਜੀ। ਤੇ ਬਾਕਸ ਬਣਾਉਣ ਤੋਂ ਬਾਅਦ ਇੱਦਾਂ ਨੈਕ ਬਣਾ ਲੈਣਾ। ਠੀਕ ਹੈ ਜੀ। ਉਸ ਤੋਂ ਬਾਅਦ ਸਾਈਡ ਤੋਂ ਆਪਾਂ ਇੱਦੋਂ ਮੈਂ ਢਾਈ ਦੋ ਢਾਈ ਇੰਚ ਲੈ ਲੈਣਾ, ਆਹ ਦੇਖੋ ਇੱਥੋਂ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੀਚੇ ਇੱਦਾਂ ਸ਼ੇਪ ਦੇ ਦੇਣੀ ਆ। ਆਹ ਦੇਖੋ, ਇੱਦਾਂ ਕਰਕੇ ਦੋ ਢਾਈ ਇੰਚ ਲੈ ਸਕਦੇ ਤੁਸੀਂ, ਤੁਸੀਂ ਤਿੰਨ ਵੀ ਲੈ ਸਕਦੇ, ਜਿੰਨਾ ਵੀ ਤੁਸੀਂ ਸਾਈਡ ਤੋਂ ਚੌੜਾਈ 'ਚ ਬਣਾਉਣਾ। ਤੇ ਇੱਦਾਂ ਕਰਕੇ ਆ ਨੀਚਿਓਂ ਇਹਨੂੰ ਇਹਦੇ ਨਾਲ ਇੱਦਾਂ ਮਿਲਾ ਦੇਣਾ। ਪੱਤੇ ਦੀ ਸ਼ੇਪ ਬਣਾਉਣੀ ਹੈ ਥੋੜ੍ਹੀ ਜਿਹੀ, ਠੀਕ ਹੈ ਜੀ। ਆ ਦੇਖ ਸਕਦੇ ਤੁਸੀਂ ਪੱਤੇ ਦੇ ਸ਼ੇਪ ਬਣ ਗਈ ਆ। ਉਹ ਤੋਂ ਬਾਅਦ ਆਪਾਂ ਸਾਈਡ ਤੋਂ ਕਟਿੰਗ ਕਰ ਦਾਂਗੇ।
ਠੀਕ ਹੈ ਜੀ, ਤੇ ਇੱਥੋਂ ਆਪਾਂ ਇੱਦਾਂ ਕਟਿੰਗ ਕਰ ਦੇਣਾ ਨਾਲ ਨਾਲ। ਤਾਂ ਇੱਕ ਵਾਰੀ ਮੈਂ ਦੇਖ ਰਹੀ ਹਾਂ, ਉੱਪਰਲੀ ਸਾਈਡ ਤੋਂ ਦੋ ਇੰਚ ਹੈਗਾ। ਠੀਕ ਹੈ ਜੀ, ਦੋ ਇੰਚ ਹੀ ਹੈ, ਦੋ ਇੰਚ ਤੇ ਇੱਥੋਂ ਮੈਂ ਦਿੱਤੇ ਆ ਇੱਥੋਂ ਸ਼ੇਪ।
ਤੇ ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਕੀ ਕਰਨਾ, ਇੱਧਰਲੀ ਇੱਧਰਲੀ ਸਾਈਡ ਤੇ ਵੀ ਆਪਾਂ ਸੇਮ ਹੀ ਬਣਾ ਲਾਂਗੇ, ਜਿੱਦਾਂ ਉੱਧਰ ਬਣਾਇਆ ਇੱਦਾਂ ਹੀ। ਅਸੀਂ ਛਪਾ ਵੀ ਸਕਦੇ ਹਾਂ ਤੇ ਮੈਂ ਛਪਾਣਾ ਨਹੀਂ ਆ, ਤੇ ਮੈਂ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਪਹਿਲੇ ਦੂਜੀ ਸਾਈਡ ਤੇ ਬਣਾਇਆ, ਇਸ ਤਰ੍ਹਾਂ ਹੀ ਆਪਾਂ ਸਾਢੇ ਛੇ ਲੈ ਕੇ ਤੇ ਢਾਈ ਇੰਚ ਲੈ ਕੇ ਚੌੜਾਈ 'ਚ ਇੱਦਾਂ ਆਪਾਂ ਬਾਕਸ ਬਣਾ ਲੈਣਾ। ਬਾਕਸ ਬਣਾਉਣ ਤੋਂ ਬਾਅਦ ਆਪਾਂ ਕੀ ਕਰਨਾ, ਇੱਥੋਂ ਆਪਾਂ ਗੁਲਾਈ ਦੇ ਦੇਣੀ ਆ ਨੈਕ ਦੀ, ਤੇ ਸੇਮ ਹੀ ਆਪਾਂ ਨੀਚੋਂ ਤਿੰਨ ਇੰਚ ਲੈ ਕੇ ਇੱਥੇ ਇੱਕ ਪੁਆਇੰਟ ਦੀ ਸਪੇਸ ਦੇ ਕੇ ਇੱਥੇ ਵੀ ਆਪਾਂ ਛੋਟਾ ਜਿਹਾ ਬਾਕਸ ਬਣਾ ਲੈਣਾ, ਠੀਕ ਹੈ ਜੀ। ਤੇ ਦੇਖ ਸਕਦੇ ਤੇ ਆਹ ਦੇਖ ਸਕਦੇ ਹੋ ਕਿ ਦੋਨਾਂ ਸਾਈਡਾਂ ਤੇ ਇੱਕੋ ਜਿਹਾ ਹੋ ਗਿਆ ਨੈਕ। ਇਹਨੂੰ ਆਪਾਂ ਬਰਾਬਰ ਕਰ ਲਾਂਗੇ ਗੁਲਾਈ 'ਚ, ਇਹ ਸਾਡਾ ਵੱਧ ਘੱਟ ਆ ਥੋੜਾ ਜਿਹਾ। ਆਹ ਦੇਖ ਸਕਦੇ ਤੁਸੀਂ, ਐਦਾਂ ਕਰਕੇ ਆਪਾਂ ਨੈਕ ਤਿਆਰ ਕਰ ਲੈਣਾ। ਐਦਾਂ ਕਰਕੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਕੱਪੜਾ ਲਵਾਂਗੇ ਜਿੰਨਾ ਆਪਾਂ ਇਹਨੂੰ ਅਟੈਚ ਕਰਨਾ, ਐਦਾਂ ਕੱਪੜਾ ਲੈ ਲੈਣਾ। ਕੱਪੜੇ ਨੂੰ ਆਪਾਂ ਨੀਚੇ ਰੱਖ ਕੇ ਤੇ ਉਹਦੇ ਉੱਪਰ ਆਪਾਂ ਜਿਹੜਾ ਨੈਕ ਕਟਿੰਗ ਕੀਤਾ ਉਹ ਆਪਾਂ ਇਹਦੇ ਉੱਪਰ ਰੱਖਾਂਗੇ। ਤੇ ਮੈਂ ਇਹਨੂੰ ਗਲੂ ਗਮ ਨਾਲ ਜੋੜਾਂਗੀ ਕਿਉਂਕਿ ਪੇਸਟਿੰਗ ਵਾਲਾ ਨਹੀਂ ਹੈ ਜਿਹੜਾ ਕਿ ਪ੍ਰੈਸ ਨਾਲ ਪੇਸਟ ਹੋ ਜੇ, ਤੇ ਇਹ ਮੈਂ ਗਲੂ ਗਮ ਨਾਲ, ਇਹ ਫੈਬਰਿਕ ਗਲੂ ਹੈ, ਠੀਕ ਹੈ ਜੀ, ਉਹ ਆਪਾਂ ਇੱਥੇ ਲਾ ਲੈਣਾ ਸਾਰੇ ਪੂਰੇ ਨੈਕ ਤੇ ਇਦਾਂ ਲਗਾ ਲੈਣਾ ਆਪਾਂ। ਤੁਸੀਂ ਕੋਈ ਵੀ ਲਗਾ ਸਕਦੇ ਹੋ, ਜਿੱਦਾਂ ਫੈਵੀਕੋਲ, ਫੈਵੀਸਟਿਕ ਹੋਏ, ਉਸ ਨਾਲ ਉਹਦੇ ਨਾਲ ਵੀ ਅਟੈਚ ਹੋ ਜਾਂਦਾ, ਠੀਕ ਹੈ ਜੀ। ਇੱਦਾਂ ਆਪਾਂ ਪ੍ਰੈਸ ਆਪਾਂ ਲਗਾ ਲੈਣੀ ਹੈ ਗਰਮ ਕਰਕੇ। ਉਹ ਤੋਂ ਬਾਅਦ ਆਪਾਂ ਕੀ ਕਰਨਾ, ਸਾਈਡ ਤੋਂ ਕੱਪੜਾ ਸਿਰਫ ਮਾਰਜਨ ਦਾ ਛੱਡ ਕੇ ਬਾਕੀ ਆਪਾਂ ਕਟਿੰਗ ਕਰ ਦੇਣਾ। ਸਿਰਫ ਇੱਕ ਪੁਆਇੰਟ ਦਾ ਕੱਪੜਾ ਛੱਡ ਕੇ, ਇੱਕ ਇੰਚ ਦਾ ਹੋਰ ਕਰ ਛੱਡ ਕੇ ਤੇ ਬਾਕੀ ਆਪਾਂ ਕਟਾ ਕਟਿੰਗ ਕਰਨ ਤੋਂ ਬਾਅਦ ਆਪਾਂ ਇੱਥੇ ਵੀ ਗਮ ਲਗਾ ਕੇ ਤੇ ਇਹਨੂੰ ਆਪਾਂ ਫੋਲਡ ਕਰ ਦਾਂਗੇ ਕੱਪੜੇ ਨੂੰ, ਠੀਕ ਹੈ ਜੀ। ਫੋਲਡ ਕਰਨ ਤੋਂ ਬਾਅਦ ਇੱਥੇ ਵੀ ਆਪਾਂ ਪ੍ਰੈਸ ਇੱਕ ਵਾਰੀ ਪ੍ਰੈਸ ਨਾਲ ਸੈੱਟ ਕਰ ਲਾਂਗੇ ਇਹਨੂੰ ਚੰਗੀ ਤਰ੍ਹਾਂ। ਉਸ ਤੋਂ ਬਾਅਦ ਆਪਾਂ ਇਹਨੂੰ ਫੋਲਡ ਕਰਕੇ ਵਿੱਚ ਸੈਂਟਰ 'ਚ ਕੱਟ ਲਗਾ ਲੈਣਾ। ਕੱਟ ਲਗਾਉਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਸ਼ਰਟ ਦਾ ਪੀਸ ਲਵਾਂਗੇ। ਸ਼ਰਟ ਦਾ ਪੀਸ ਲੈ ਕੇ ਇਹਨੂੰ ਆਪਾਂ ਇੱਦਾਂ ਫੋਲਡ ਕਰ ਲੈਣਾ। ਫੋਲਡ ਕਰਕੇ ਇਹਦਾ ਵੀ ਆਪਾਂ ਸੈਂਟਰ ਕਰ ਲੈਣਾ, ਠੀਕ ਹੈ ਜੀ। ਇਹਨੂੰ ਮੈਂ ਪ੍ਰੈਸ ਨਾਲ ਥੋੜਾ ਸੈੱਟ ਕਰਾਂਗੀ ਤੇ ਇਹਦਾ ਸੈੱਟ ਸੈਂਟਰ ਕਰ ਲਾਂਗੇ ਆਪਾਂ ਪ੍ਰੈਸ ਨਾਲ।
ਤੇ ਇਹ ਆਪਾਂ ਪੁੱਠੇ ਸਾਈਡ ਤੇ ਅਟੈਚ ਕਰਨਾ। ਠੀਕ ਹੈ ਜੀ, ਸ਼ਰਟ ਦਾ ਪੁੱਠਾ ਸਾਈਡ ਹੋਣਾ ਚਾਹੀਦਾ, ਬੈਕ ਸਾਈਡ। ਠੀਕ ਹੈ ਜੀ, ਇੱਦਾਂ ਆਪਾਂ ਇਹਨੂੰ ਇਹਦਾ ਸੈਂਟਰ ਕਰ ਲੈਣਾ। ਸੈਂਟਰ 'ਚ ਵੀ ਇੱਕ ਇਹਦੇ ਕੱਟ ਲਗਾ ਲਾਂਗੇ। ਸ਼ਰਟ ਦਾ ਫਰੰਟ ਪੀਸ ਲੈਣਾ ਤੇ ਉਹ ਵੀ ਪੁੱਠਾ ਸਾਈਡ। ਠੀਕ ਹੈ ਜੀ, ਉਹਦਾ ਸੈਂਟਰ ਕਰਕੇ ਜਿੱਦਾਂ ਆਪਾਂ ਨਾਰਮਲ ਨੈਕ ਤਿਆਰ ਕਰਦੇ ਹਾਂ, ਆਪਾਂ ਸਿੱਧੇ ਸਾਈਡ ਤੇ ਲਗਾਉਂਦੇ ਹਾਂ, ਇਹ ਆਪਾਂ ਪੁੱਠੇ ਸਾਈਡ ਤੇ ਕਰਕੇ ਸਿੱਧੇ ਸਾਈਡ ਤੇ ਇਹਨੂੰ ਪਲਟਾਵਾਂਗੇ। ਠੀਕ ਹੈ ਜੀ, ਪਲਟਣਾ ਸਿੱਧੇ ਸਾਈਡ ਤੇ ਕਰ ਦਾਂਗੇ। ਤੇ ਐਦਾਂ ਹੀ ਆਪਾਂ ਜਿੱਦਾਂ ਨਿਸ਼ਾਨੀ ਲਗਾਈ, ਇਹਦੇ ਉੱਪਰ ਹੀ ਆਪਾਂ ਸੀਨ ਲਗਾਵਾਂਗੇ। ਜਿਹੜਾ ਵਿੱਚ ਨਿਸ਼ਾਨੀ ਲਗਾਈ ਆ, ਜਿੱਦਾਂ ਗੁਲਾਈ 'ਚ ਸ਼ੇਪ ਦਿੱਤਾ, ਨੀਚੇ ਦਿੱਤਾ, ਆਹ ਦੇਖੋ ਇਦਾਂ ਕਰਕੇ ਇਹਦੇ ਉੱਪਰ ਆਪਾਂ ਸੀਨ ਲਗਾ ਲੈਣੀ। ਪਹਿਲਾਂ ਆਪਾਂ ਪਿੰਨਾਂ ਲਗਾ ਲਾਂਗੇ ਤਾਂ ਕਿ ਨੈਕ ਅੱਗੇ ਪਿੱਛੇ ਨਾ ਜਾਏ, ਸਹੀ ਲੱਗੇ ਤੇ ਟੇਢਾ ਨਾ ਲੱਗ ਸਕੇ। ਇਸ ਲਈ ਆਪਾਂ ਸਾਰੇ ਮੈਂ ਪਿੰਨਾਂ ਲਗਾ ਲੈਣੀਆਂ, ਚੰਗੀ ਤਰ੍ਹਾਂ ਇਹਨੂੰ ਸਿਕਿਉਰ ਕਰ ਲੈਣਾ ਆਪਾਂ। ਠੀਕ ਹੈ ਜੀ, ਤੇ ਪਲੀਜ਼ ਵੀਡੀਓ ਜਿਹੜਾ ਵੀ ਦੇਖ ਰਿਹਾ, ਜਲਦੀ ਜਲਦੀ ਵੀਡੀਓ ਨੂੰ ਲਾਈਕ ਕਰ ਦਿਓ। ਲਾਈਕ ਕਰਨ ਦੇ ਕੋਈ ਪੈਸੇ ਨਹੀਂ ਲੱਗਦੇ, ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ, ਤੁਸੀਂ ਭੁੱਲ ਜਾਂਦੇ ਲਾਈਕ ਕਰਨਾ। ਤੇ ਜਿਸ ਨੇ ਮੇਰਾ channelsubscrib ਨਹੀਂ ਕੀਤਾ ਤੇ ਉਹਨੂੰ ਸਬਸਕ੍ਰਾਈਬ ਕਰ ਲਓ। ਤੇ ਮੈਂ ਮਤਲਬ ਨਵੀਂ ਨਵੀਂ ਵੀਡੀਓ ਪਾਉਂਦੀ ਰਹਿੰਦੀ ਡੇਲੀ, ਤਾਂ ਉਹ ਤੁਸੀਂ ਦੇਖ ਸਕਦੇ ਹੋ ਤੁਸੀਂ। ਤੇ ਜਿਹੜੇ ਬਿਗਨਰ ਆ ਉਹਨਾਂ ਦੇ ਵਾਸਤੇ ਬਹੁਤ ਵਧੀਆ। ਇੱਦਾਂ ਆਪਾਂ ਜਿੱਥੇ ਨਿਸ਼ਾਨੇ ਲਗਾਈਏ ਪੈਨ ਦੇ ਨਾਲ, ਇੱਦਾਂ ਉੱਪਰ ਇਹਦੇ ਸੀਨ ਲਗਾਵਾਂਗੇ। ਠੀਕ ਹੈ ਜੀ, ਪੱਕੀ ਸੀਨ ਲਗਾਣੀ ਆ ਆਪਾਂ ਸਫਾਈ 'ਚ, ਆ ਦੇਖ ਸਕਦੇ ਤੁਸੀਂ। ਠੀਕ ਹੈ ਜੀ, ਜਿੱਥੇ ਨਿਸ਼ਾਨੀ ਲਗਾਈ ਉਹਦੇ ਉੱਪਰ ਆਪਾਂ ਸੀਨ ਲਗਾ ਲੈਣੀ ਸਫਾਈ 'ਚ, ਇਸ ਤਰ੍ਹਾਂ ਸਾਰੇ ਪੂਰੇ ਨੈਕ ਦੇ ਆ ਦੇਖੋ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਆਪਾਂ ਵਿੱਚੋਂ ਨੈਕ ਕਟਿੰਗ ਕਰਨਾ, ਆਪਾਂ ਪਿੰਨਾਂ ਉਤਾਰ ਲਾਂਗੇ। ਪਿੰਨਾਂ ਉਤਾਰਨ ਤੋਂ ਬਾਅਦ ਆਪਾਂ ਵਿੱਚੋਂ ਨੈਕ ਕਟਿੰਗ ਕਰਨਾ, ਸਿਰਫ ਮਾਰਜਨ ਛੱਡ ਕੇ, ਪੈਰ ਪੈਰ ਦਾ ਮਾਰਜਨ ਛੱਡ ਕੇ ਵਿੱਚੋਂ ਆਪਾਂ ਬਾਕੀ ਵਿੱਚੋਂ ਕਟਿੰਗ ਕਰ ਦਾਂਗੇ ਨੈਕ। ਇੱਦਾਂ ਪਹਿਲਾਂ ਗੁਲਾਈ 'ਚ, ਫਿਰ ਉਸ ਤੋਂ ਬਾਅਦ ਸਿੱਧਾ ਇੱਦਾਂ ਸੀਨ ਛੱਡ ਕੇ ਇਹਦੇ ਛੋਟੇ ਛੋਟੇ ਕੱਟ ਲਗਾ ਲਾਂਗੇ ਤੇ ਕੋਰਨਰਾਂ ਤੇ ਵੀ ਛੋਟੇ ਛੋਟੇ ਕੱਟ ਲਗਾ ਲਾਂਗੇ। ਸੀਨ ਨੂੰ ਛੱਡ ਕੇ ਧਿਆਨ ਨਾਲ ਕਟਿੰਗ ਕਰਨਾ। ਉਹ ਤੋਂ ਬਾਅਦ ਆਪਾਂ ਇਹਨੂੰ ਸਿੱਧੇ ਵਾਲੇ ਸਾਈਡ ਤੇ ਕਰ ਦੇਣਾ। ਦੇਖੋ ਇੱਦਾਂ ਤੇ ਚੰਗੀ ਤਰ੍ਹਾਂ ਨੁੱਕਰਾਂ ਕੱਢ ਲੈਣੀਆਂ, ਪ੍ਰੈਸ ਨਾਲ ਸੈੱਟ ਕਰ ਲੈਣਾ। ਆ ਦੇਖ ਸਕਦੇ ਹੋ ਇੱਦਾਂ ਕਰਕੇ ਸੈੱਟ ਕਰ ਲਿਆ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਇਹਦੇ ਵਿੱਚ ਆਪਾਂ ਸਾਈਡ ਤੇ ਲੈਸ ਲਗਾਵਾਂਗੇ। ਆਹ ਵਾਲੀ ਲੈਸ ਲਈ ਹੈ ਮੈਂ, ਬਲੈਕ ਕਲਰ ਦਾ ਮੇਰਾ ਪਲਾਜ਼ੋ ਹੈ ਤੇ ਉਹਦੇ ਨਾਲ ਮੈਂ ਮੈਚਿੰਗ ਲੈਸ ਲਈ ਹੈ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਪੂਰੀ ਲੈਸ ਲਗਾ ਦੇਣੀ ਆ ਨੀਚੇ ਵਿੱਚ ਦਬਾ ਕੇ। ਠੀਕ ਹੈ ਜੀ, ਤੇ ਪਹਿਲੇ ਮੈਂ ਇੱਥੇ ਪਿੰਨਾਂ ਲਗਾ ਲਾਂਗੀ ਕਿ ਨੈਕ ਨਾ ਅੱਗੇ ਪਿੱਛੇ ਜਾਏ।
ਜੇ ਆਪਾਂ ਪਿੰਨਾਂ ਨਹੀਂ ਲਗਾਉਂਦੇ ਤਾਂ ਸਾਡੇ ਕੱਪੜੇ ਵਿੱਚ ਵਲ ਪੈ ਜਾਂਦਾ, ਨੀਚੇ ਵਾਲੇ ਕੱਪੜਾ ਇਕੱਠਾ ਹੋ ਜਾਂਦਾ ਜਦੋਂ ਆਪਾਂ ਲੈਸ ਲਗਾਉਂਦੇ ਆ। ਇਸ ਲਈ ਪਹਿਲਾਂ ਆਪਾਂ ਪਿੰਨਾਂ ਲਗਾ ਲੈਣੀਆਂ ਮੈਂ, ਤੇ ਇੱਕ ਨੀਚੇ ਲਗਾਈ ਹੈ ਸੈਂਟਰ 'ਚ, ਇੱਕ ਆਪਾਂ ਇੱਥੇ ਸਾਈਡ ਤੇ, ਇੱਕ ਆਪਾਂ ਦੂਜੀ ਸਾਈਡ ਤੇ ਪਿੰਨ ਲਗਾ ਲੈਣੀ ਹੈ, ਤਾਂ ਕਿ ਲੈਸ ਲਗਾਉਣ 'ਚ ਕੋਈ ਪ੍ਰੋਬਲਮ ਨਾ ਆਏ ਤੇ ਵਧੀਆ ਸਫਾਈ 'ਚ ਲੈਸ ਲੱਗੇ। ਇਸ ਤਰ੍ਹਾਂ ਮੈਂ ਸਾਰੇ ਪਿੰਨਾਂ ਲਗਾ ਲਈਆਂ, ਉੱਪਰ ਵੀ ਇੱਕ ਲਗਾਤੀ ਆ। ਠੀਕ ਹੈ ਜੀ, ਤੇ ਹੁਣ ਆਪਾਂ ਲੈਸ ਲਗਾਉਂਦੇ ਆ। ਇਸ ਤਰ੍ਹਾਂ ਪਹਿਲਾਂ ਲਗਾ ਲਈਆਂ ਤੇ ਆਪਾਂ ਦੇਖ ਸਕਦੇ ਤੁਸੀਂ ਕਿ ਆ ਲੈਸ ਆ ਆਪਾਂ ਵਿੱਚ ਰੱਖਣੀ ਆ ਨੈਕ ਦੇ ਵਿੱਚ, ਤੇ ਥੋੜਾ ਜਿਹਾ ਮੈਂ ਕੱਟ ਦਿਖਾਈ ਦਿਖਾਵਾਂਗੀ, ਬਾਕੀ ਮੈਂ ਵਿੱਚ ਦੇ ਦਾਂਗੀ ਲੈਸ। ਆ ਦੇਖੋ, ਇਸ ਤਰ੍ਹਾਂ ਆਪਾਂ ਲੈਸ ਲਗਾ ਲੈਣੀ ਆ ਸਫਾਈ 'ਚ। ਠੀਕ ਹੈ ਜੀ, ਇੱਥੇ ਥੋੜਾ ਜਿਹਾ ਕੋਰਨਰ ਤੇ ਵਲ ਜਿਹਾ ਪੈ ਰਿਹਾ ਤੇ ਇੱਥੇ ਮੈਂ ਤਿੰਨ ਛੋਟੇ ਛੋਟੇ ਕੱਟ ਲਗਾ ਲਏ ਆ, ਤਾਂ ਕਿ ਲੈਸ ਥੋੜੀ ਜਿਹੀ ਚੌੜੀ ਹੈ ਤੇ ਵਲ ਨਾ ਪਵੇ, ਲਗਾਉਣ 'ਚ ਆਸਾਨੀ ਨਾਲ ਲਗਾਈ ਜਾਵੇ। ਠੀਕ ਹੈ ਜੀ, ਤੇ ਮੈਂ ਮਸ਼ੀਨ ਚੋਂ ਕੱਢ ਕੇ ਇਹਨੂੰ ਥੋੜੀ ਸੈੱਟ ਕਰ ਰਹੀ ਹਾਂ। ਇਹਨੂੰ ਇੱਦਾਂ ਸੈੱਟ ਕਰਕੇ, ਕਿਉਂਕਿ ਚੌੜੀ ਲੈਸ ਥੋੜੀ ਜਿਹੀ ਪ੍ਰੋਬਲਮ ਆਉਂਦੀ ਹੈ ਲਗਾਉਣ ਲੱਗਿਆਂ, ਥੋੜਾ ਵਲ ਪੈਂਦੇ ਆ। ਤੇ ਉਹ ਤੋਂ ਬਾਅਦ ਸਾਰੇ ਆਪਾਂ ਇਦਾਂ ਲਗਾ ਲੈਣੀ ਆ। ਤੇ ਮੇਰੀ ਬਾਕੀ ਲੈਸ ਵਧੀਆ ਲੱਗ ਗਈ ਆ, ਦੇਖ ਸਕਦੇ ਤੁਸੀਂ ਮੈਂ ਸਾਰੇ ਲੈਸ ਲਗਾ ਲਈ ਆ। ਉਸ ਤੋਂ ਬਾਅਦ ਇੱਥੇ ਆਪਾਂ ਕੋਰਨਰ ਤੇ ਇਹਦੇ ਕਿਨਾਰੇ ਤੇ ਸਫਾਈ ਨਾਲ ਸੀਨ ਲਗਾ ਲਾਂਗੇ। ਠੀਕ ਹੈ ਜੀ, ਠੀਕ ਹੈ ਜੀ, ਦੇਖ ਸਕਦੇ ਤੁਸੀਂ ਕਿ ਮੇਰੀ ਲੈਸ ਲੱਗ ਚੁੱਕੀ ਆ। ਉਸ ਤੋਂ ਬਾਅਦ ਆਹ ਜਿਹੜਾ ਵਿੱਚ ਕੱਟ ਆ, ਇਹਦੇ ਵਿੱਚ ਆਪਾਂ ਮੋਤੀ ਲਗਾਵਾਂਗੇ, ਪਰਲ। ਤੁਸੀਂ ਕੋਈ ਵੀ ਵਿੱਚ ਕੱਪੜਾ ਦੇ ਕੇ ਜਾਂ ਬਟਨ ਲਗਾ ਸਕਦੇ ਜਾਂ ਵਿੱਚ ਲੈਸ ਲਗਾ ਸਕਦੇ, ਕੁਝ ਵੀ ਲਗਾ ਸਕਦੇ, ਜਿੱਦਾਂ ਵੀ ਤੁਹਾਨੂੰ ਵਧੀਆ ਲੱਗਦਾ। ਠੀਕ ਹੈ ਜੀ, ਤੇ ਮੈਂ ਆਹ ਵਾਲੇ ਮੋਤੀ ਲਗਾਵਾਂਗੀ। ਆਹ ਦੇਖ ਸਕਦੇ ਤੁਸੀਂ, ਸੂਈ ਧਾਗੇ ਨਾਲ ਲਗਾਵਾਂਗੀ। ਠੀਕ ਹੈ ਜੀ, ਆਹ ਦੇਖੋ ਵਿੱਚ ਆਪਾਂ ਬਿਲਕੁਲ ਜੋੜ ਜੋੜ ਕੇ ਲਗਾਉਣੇ ਆ ਨਾਲ ਨਾਲ, ਨੀਚੇ ਕੱਪੜਾ ਲਗਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਇਹਦੇ ਨਾਲ ਮਤਲਬ ਬਿਲਕੁਲ ਸਪੇਸ ਨਹੀਂ ਦਿਖਾਈ ਦਿੰਦੀ ਜਿੱਦਾਂ ਆਪਾਂ ਜੋੜ ਜੋੜ ਕੇ ਲਗਾਉਂਦੇ ਆ। ਆਪਾਂ ਸੂਈ 'ਚ ਧਾਗਾ ਪਾ ਕੇ ਇਸ ਤਰ੍ਹਾਂ ਆਪਾਂ ਲਗਾ ਲੈਣੇ ਆ। ਠੀਕ ਹੈ ਜੀ, ਆ ਦੇਖ ਸਕਦੇ ਤੁਸੀਂ ਕਿ ਮੇਰਾ ਨੈਕ ਕਿੰਨਾ ਪਿਆਰਾ ਲੱਗ ਰਿਹਾ, ਤੁਹਾਨੂੰ ਕਿਸ ਤਰ੍ਹਾਂ ਲੱਗਿਆ। ਤੇ ਮੈਂ ਵਾਈਟ ਕਲਰ ਦਾ ਧਾਗਾ ਹੀ ਲਗਾ ਰਹੀ ਹਾਂ, ਕਿਉਂਕਿ ਜਿੱਦਾਂ ਦੇ ਮੋਤੀ ਆ ਉਸ ਤਰ੍ਹਾਂ ਦਾ ਮੈਂ ਧਾਗਾ ਲੈ ਰਹੀ ਹਾਂ। ਇਸ ਤਰ੍ਹਾਂ ਆਪਾਂ ਆ ਦੇਖੋ ਇੱਕ ਇੱਕ ਮੋਤੀ ਲੈ ਕੇ ਆਪਾਂ ਲਗਾ ਲੈਣੇ ਆ। ਠੀਕ ਹੈ ਜੀ, ਤੇ ਨੈਕ ਮੇਰਾ ਤਿਆਰ ਹੈ। ਤੇ ਤੁਹਾਨੂੰ ਮੇਰੀ ਨੈਕ ਦੀ ਵੀਡੀਓ ਕਿੱਦਾਂ ਲੱਗੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਹੈ ਜੀ, ਜਿਨ੍ਹਾਂ ਨੇ ਨਹੀਂ ਕੀਤੀ ਨਹੀਂ ਕੀਤਾ ਮੇਰਾ ਚੈਨਲ, ਤੇ please support me my channel. ਤੇ।
ਇਹ ਮੈਂ ਏ ਸ਼ੇਪ ਏ ਲਾਈਨ 'ਚ ਮੈਂ ਕੁੜਤੀ ਬਣਾ ਰਹੀ ਹਾਂ, ਉਹਦੀ ਵੀ ਮੈਂ ਤੁਹਾਨੂੰ ਕਟਿੰਗ ਸਟਿਚਿੰਗ ਦੱਸਾਂਗੀ। ਬਹੁਤ ਹੀ ਵਧੀਆ ਕੰਫਰਟੇਬਲ ਬਣੀ ਆ, ਜਿੱਦਾਂ ਆਪਾਂ ਕਿਤੇ ਵੀ ਕਿਸੇ ਜੀਨ ਨਾਲ ਵੀ ਪਾ ਸਕਦੇ ਆ ਤੇ ਉਸ ਤਰ੍ਹਾਂ ਵੀ ਆਪਾਂ ਸਲਵਾਰ ਨਾਲ ਜਾਂ ਪਲਾਜ਼ੋ ਨਾਲ ਪਾ ਸਕਦੇ ਆ ਤੇ ਬਹੁਤ ਹੀ ਵਧੀਆ ਬਣੀ ਹੋਈ ਇਹ ਮੇਰੀ ਸ਼ਰਟ। ਠੀਕ ਹੈ ਜੀ। ਤੇ ਇਸ ਤਰ੍ਹਾਂ ਮੈਂ ਸਾਰੇ ਮੋਤੀ ਲਗਾ ਲਏ ਆ ਨਾਲ ਨਾਲ ਜੋੜ ਕੇ। ਤੇ ਤੁਸੀਂ ਦੱਸਿਓ ਮੇਰਾ ਨੈਕ ਕਿਸ ਤਰ੍ਹਾਂ ਤੁਹਾਨੂੰ ਲੱਗਾ ਤੇ ਤੁਸੀਂ ਵੀ ਟਰਾਈ ਕਰਿਓ। ਤੇ ਆਹ ਦੇਖ ਸਕਦੇ ਇਦਾਂ ਇਸ ਤਰ੍ਹਾਂ ਆਪਾਂ ਪੱਕੇ ਕਰ ਲੈਣਾ ਤਾਂ ਕਿ ਆਹ ਦੇਖ ਸਕਦੇ ਤੁਸੀਂ। Thank you for watching. ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।